ਹਾਂਜੀ, ਆਪਾਂ ਖੜ੍ਹੇ ਹਾਂ ਘੱਗਰ ਨਦੀ ਤੇ ਸਰਸਾ ਦੇ ਕੋਲ ਖੈਰੇ ਕਾ ਪੁਲ ਦੇ ਉੱਤੇ, ਤੇ ਘੱਗਰ ਦੇ ਵਿੱਚ ਇੱਕ ਦੋ ਦਿਨਾਂ ਤੋਂ ਪਾਣੀ ਵੱਧ ਰਿਹਾ। ਜਿਹੜੀਆਂ ਤੁਹਾਨੂੰ ਆ ਮੋਟਰਾਂ ਦਿਖ ਰਹੀਆਂ ਬਈ, ਦੋ ਦਿਨ ਪਹਿਲਾਂ ਆ ਮੋਟਰਾਂ ਤੋਂ ਪਾਣੀ ਉਰਲੇ ਪਾਸੇ ਸੀਗਾ, ਪਰਲੇ ਪਾਸੇ ਝੋਨੇ ਦੀ ਫਸਲ ਹੈ ਤੇ ਥੋੜ੍ਹਾ ਬਹੁਤ ਜਿਹੜਾ ਝੋਨਾ ਸੀਗਾ ਉਹ ਡੁੱਬ ਗਿਆ ਨਾ, ਕਿਉਂਕਿ ਪਾਣੀ ਵਧਿਆ ਇੱਕ ਦੋ ਦਿਨਾਂ ਦਾ। ਤੇ ਅੱਜ ਤਰੀਕ ਹੈਗੀ ਹੈ ਬਈ ਉਨੱਤੀ ਅੱਠ ਦੋ ਹਜ਼ਾਰ ਪੱਚੀ ਤੇ ਟਾਈਮ ਹੈਗਾ ਚਾਰ ਕੁ ਵਜੇ ਦੇ ਲਗਭਗ ਦਾ ਨਾ। ਤੇ ਮੌਸਮ ਵੀ ਮੀਂਹ ਵਾਲਾ ਹੋ ਰਿਹਾ ਤੇ ਕੋਈ ਕੋਈ ਕਣੀ ਵੀ ਡਿੱਗੀ ਜਾਂਦੀ ਹੈ, ਤੇ ਪ੍ਰਮਾਤਮਾ ਅੱਗੇ ਅਰਦਾਸ ਆ ਵੀ ਮੌਸਮ ਸਾਫ਼ ਰੱਖੇ ਹਨਾ, ਤੇ ਮੀਂਹ ਮੂੰਹ ਤੋਂ ਹੁਣ ਬਚਤ ਰੱਖੇ। ਤੇ ਬਾਕੀ ਪਿੱਛੇ ਦੇ ਹਾਲਾਤ ਕੀ ਆ ਬਈ, ਜੇ ਕਿਸੇ ਭਰਾ ਨੂੰ ਪਤਾ ਤਾਂ ਜ਼ਰੂਰ ਦੱਸਿਓ ਘੱਗਰ ਦੇ ਵਿੱਚ ਪਾਣੀ ਦੇ ਕੀ ਹਾਲਾਤ ਹੈ ਪਿੱਛੇ ਹਨਾ। ਤੇ ਦੂਜੀ ਗੱਲ ਬਈ, ਜਿਹੜੇ ਨਾਲੀ ਦੇ ਨਾਲ ਪਿੰਡ ਆ ਉਹ ਤਾਂ ਸਾਰੇ ਸੁਚੇਤ ਹੈਗੇ ਆ ਨਾ, ਤੇ ਆਪਾਂ ਨੂੰ ਵੀ ਆਸੇ-ਪਾਸੇ ਦੇ ਪਿੰਡਾਂ ਨੂੰ, ਨੇੜੇ ਦਿਆਂ ਨੂੰ ਸੁਚੇਤ ਰਹਿਣਾ ਚਾਹੀਦਾ। ਪਹਿਲੀ ਗੱਲ ਤਾਂ ਪਰਮਾਤਮਾ ਅੱਗੇ ਇਹ ਅਰਦਾਸ ਹੈ ਕਿ ਕਿਸੇ ਵੀ ਭਰਾ ਦਾ ਕੋਈ ਵੀ ਨੁਕਸਾਨ ਨਾ ਹੋਵੇ ਕਿਸੇ ਵੀ ਤਰ੍ਹਾਂ ਦਾ ਨਾ। ਫਿਰ ਵੀ ਆਪਾਂ ਨੂੰ ਸੁਚੇਤ ਰਹਿਣ ਦੀ ਜ਼ਰੂਰਤ ਆ ਆਸੇ-ਪਾਸੇ ਦੇ ਪਿੰਡਾਂ ਨੂੰ, ਕਿਉਂਕਿ ਜਿਵੇਂ ਤੁਸੀਂ ਪੰਜਾਬ ਦੇ ਵਿੱਚ ਹਾਲਾਤ ਦੇਖ ਰਹੇ ਹੋ ਨਾ, ਤਾਂ ਆਪਣੇ ਆਪਣਿਆਂ ਦੇ ਕੰਮ ਆਉਂਦੇ ਆ। ਇਸ ਲਈ ਬਈ ਆਪਾਂ ਨੂੰ ਵੀ ਇਹ ਜ਼ਿੰਮੇਵਾਰੀਆਂ ਸਮਝਣੀਆਂ ਚਾਹੀਦੀਆਂ। ਵੈਸੇ ਆ ਭਰਾਵਾਂ ਨੇ ਜੇਸੀਬੀਆਂ ਵਗੈਰਾ ਲਾ ਕੇ ਤੇ ਬੰਨਾਂ ਦੇ ਉੱਤੇ ਮਿੱਟੀ ਪਾਈ ਜਾਂਦੇ ਆ, ਕਿਉਂਕਿ ਹੁਣ ਬੰਨ੍ਹ ਜਿਹੜੇ ਵੱਡੇ ਆ, ਪੱਕੇ ਬੰਨਾਂ 'ਤੇ ਪਾਣੀ ਆ ਲੱਗਿਆ ਤੇ ਕੰਮ ਥੋੜ੍ਹਾ ਜਿਹਾ ਰਿਸਕੀ ਹੈਗਾ ਜ਼ਰੂਰ।